Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। Improvement Trust ਬਟਾਲਾ ਵਿਖੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ ਦੀ ਅਗਵਾਈ 'ਚ ਗਣਤੰਤਰਤਾ ਦਿਵਸ ਮੌਕੇ ਲਹਿਰਾਇਆ ਗਿਆ ਰਾਸ਼ਟਰੀ ਝੰਡਾ। ਲਾਇਨਿਜ਼ਮ ਦੇ ਇੰਟਰਨੈਸ਼ਨਲ ਪਾਸਟ ਪ੍ਰੈਜ਼ੀਡੈਂਟ ਨਰੇਸ਼ ਅਗਰਵਾਲ ਜੀ, ਲਾਇਨ ਵੀ ਐਮ ਗੋਇਲ ਜੀ, ਬਟਾਲਾ ਕਲੱਬ ਦੇ ਜਨਰਲ ਸੈਕਟਰੀ ਰਜੀਵ ਵਿਗ ਜੀ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਮਾਨਿਕ ਮਹਿਤਾ ਜੀ ਅਤੇ ਆਦਿ ਪਤਵੰਤੇ ਸੱਜਣਾ ਨੇ ਇਸ ਸ਼ੁਭ ਦਿਨ ਤੇ ਇਕੱਤਰ ਹੋ ਕੇ Improvement Trust ਬਟਾਲਾ ਵਿਖੇ ਜਿੱਥੇ ਗਣਤੰਤਰਤਾ ਦਿਵਸ ਮਨਾਇਆ, ਉੱਥੇ ਹੀ ਆਪਸੀ ਭਾਈਚਾਰੇ ਦੇ ਦੇਸ਼ ਭਗਤੀ ਦੀ ਭਾਵਨਾ ਨੂੰ ਲੈ ਕੇ ਯਾਦਗਾਰੀ ਪਲ ਵੀ ਛੱਡੇ ਤੇ ਇੱਕ ਦੂਜੇ ਦਾ ਲੱਡੂਆਂ ਨਾਲ ਮੂੰਹ ਮਿੱਠਾ ਵੀ ਕਰਵਾਇਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਿਹਾ ਆਏ ਹੋਏ ਮੁੱਖ ਮਹਿਮਾਨਾਂ ਬਾਰੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ ਨੇ।
ਔਰ ਮੰਚ ਤੇ ਵਿਰਾਜਮਾਨ ਸਾਡੇ ਦਰਮਿਆਨ ਇੱਕ ਐਸੀ ਸ਼ਖਸੀਅਤ ਜਿਸ ਦਾ ਮੈਂ ਜ਼ਿਕਰ ਕਰਾਂ ਤੇ ਅਗਰ ਮੈਂ ਤਾਰੀਫ ਕਰਾਂ ਤੇ ਬਹੁਤ ਸ਼ਬਦ ਜਿਹੜੇ ਛੋਟੇ ਪੈ ਜਾਂਦੇ ਨੇ। ਐਸੀ ਸ਼ਖਸੀਅਤ ਜਿਸ ਦਾ ਸਰੀਰ ਤੇ ਜ਼ਰੂਰ ਦਿੱਲੀ 'ਚ ਰਹਿੰਦਾ ਹੈ, ਲੇਕਿਨ ਦਿਲ ਉਹ ਬਟਾਲੇ ਦੇ ਵਿੱਚ ਹੈ, ਜਿਸ ਨੇ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਜਨਮ ਲੈ ਕੇ ਹਿੰਦੁਸਤਾਨ ਹੀ ਨਹੀਂ, ਸਾਰੀ ਦੁਨੀਆ ਦੇ ਵਿੱਚ ਬਟਾਲੇ ਦਾ ਝੰਡਾ, ਸਾਡੇ ਦੇਸ਼ ਦਾ ਝੰਡਾ ਬੁਲੰਦ ਕੀਤਾ। ਮੇਰੀ ਮੁਰਾਦ ਲਾਇਨ ਡਾਕਟਰ ਨਰੇਸ਼ ਅਗਰਵਾਲ ਜੀ ਤੋਂ ਹੈ, ਜਿਹੜੇ ਕਿ ਪਾਸਟ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਰਹੇ ਹਨ, ਔਰ ਮੈਨੂੰ ਬੜਾ ਮਾਣ ਔਰ ਫਖਰ ਮਹਿਸੂਸ ਹੁੰਦਾ ਹੈ। ਔਰ ਮੈਂ ਇੱਕ ਗੱਲ ਕਹਿਣ ਲੱਗਿਆ, ਬਿਲਕੁਲ ਵੀ ਇਹ ਮੈਨੂੰ ਨਾ ਕੋਈ ਝਿਜਕ, ਨਾ ਕੋਈ ਸ਼ਰਮ ਮਹਿਸੂਸ ਹੁੰਦੀ ਹੈ ਕਿ ਅੱਜ ਮੈਂ ਜਿਸ ਮੁਕਾਮ ਦੇ ਉੱਤੇ ਪਹੁੰਚਿਆ ਜਾਂ ਜੋ ਵੀ ਸਰਕਾਰ ਦੀ ਤਰਫੋਂ ਜੋ ਸੇਵਾ ਕਰਨ ਦਾ ਮੌਕਾ ਮਿਲਿਆ ਜਾਂ ਹੋਰ ਵੀ ਸੰਸਥਾ ਦੇ ਵਿੱਚ, ਕਿਉਂਕਿ ਮੈਂ ਸਵਰਨਕਾਰ ਸਮਾਜ ਦਾ ਨੈਸ਼ਨਲ ਪ੍ਰੈਜ਼ੀਡੈਂਟ ਵੀ ਹਾਂ ਔਰ ਸਰਬਸੰਮਤੀ ਨਾਲ ਮੈਨੂੰ ਚੁਣਿਆ ਹੈ, ਲੇਕਿਨ ਉਸ ਦੇ ਪਿੱਛੇ ਜੋ ਇੱਕ ਨੀਂਹ ਪੱਥਰ ਜਿਹਦਾ ਜੋ ਇੱਕ ਬਿਲਡਿੰਗ ਦਾ ਰੱਖਿਆ ਜਾਂਦਾ ਹੈ ਜਾਂ ਉਹਦਾ ਬੇਸ ਜਿਹੜਾ ਹੈ, ਉਹ ਲਾਇਨਸ ਕਲੱਬ ਇੰਟਰਨੈਸ਼ਨਲ ਹੈ ਔਰ ਉਸ ਦੇ ਪਿੱਛੇ ਲਾਇਨ ਡਾਕਟਰ ਨਰੇਸ਼ ਅਗਰਵਾਲ ਜੀ ਔਰ ਲਾਇਨ ਵੀ ਐਮ ਗੋਇਲ ਜੀ, ਦੋ ਸ਼ਖਸੀਅਤਾਂ ਸਟੇਜ ਤੇ ਬੈਠੀਆਂ ਹਨ ਔਰ ਮੇਰੇ ਪ੍ਰੈਜ਼ੀਡੈਂਟ ਸਾਹਿਬ ਵੀ ਬੈਠੇ ਹਨ। ਉਹਨਾਂ ਦੇ ਨਾਲ ਸਾਡੇ ਟਰਸਟੀ ਬੈਠੇ ਹਨ ਡਾਕਟਰ ਜਗਦੀਸ਼ ਜੀ, ਸਾਡੇ ਸੰਨੀ ਮਸੀਹ ਜੀ, ਮੇਰੇ ਲਾਇਨਸ ਕਲੱਬ ਦੇ ਬਟਾਲਾ ਸਮਾਈਲ ਦੇ ਪ੍ਰੈਜ਼ੀਡੈਂਟ ਬੈਠੇ ਹਨ ਰਕੇਸ਼ ਅਗਰਵਾਲ ਜੀ, ਔਰ ਨਾਲ ਇੱਕ ਐਸੀ ਸ਼ਖਸੀਅਤ ਜਿਹੜੀ ਕਿ ਬਹੁਤ ਹੀ ਥੋੜੇ ਸਮੇਂ ਦੀ ਉੱਭਰ ਕੇ ਸਾਹਮਣੇ ਆਈ ਹੈ ਸਮਾਜ ਦੀ ਸੇਵਾ ਦੇ ਵਿੱਚ, ਜਿਸ ਨੇ ਬਟਾਲਾ ਕਲੱਬ ਦੀ ਵੀ ਨੁਹਾਰ ਬਦਲੀ ਔਰ ਨੀਂਹ ਵੈਲਫੇਅਰ ਸੁਸਾਇਟੀ ਦੇ ਪੰਜਾਬ ਦੇ ਪ੍ਰਧਾਨ ਹਨ ਔਰ ਲਾਇਨਸ ਕਲੱਬ ਸੇਵਾ ਸਫਾਇਰ ਦੇ ਵੀ ਪ੍ਰੈਜ਼ੀਡੈਂਟ ਹਨ। ਲਾਇਨ ਰਜੀਵ ਵਿਗ ਜੀ ਵੀ ਅੱਜ ਸਾਡੇ ਦਰਮਿਆਨ ਆਏ ਹਨ।
ਹਾਂਜੀ, ਅੱਜ ਜੀ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਦੇਸ਼ ਦੇ ਵਿੱਚ ਅੱਜ ਸਤੱਤਰਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ। ਉਸ ਦੇ ਉਪਲਕਸ਼ ਹੀ ਅੱਜ Improvement Trust ਬਟਾਲਾ ਦਾ ਸਟਾਫ ਔਰ ਸਾਰੇ ਪਾਰਟੀ ਦੇ ਸਾਡੇ ਤਮਾਮ ਦਰਜਾ ਬਦਰਜਾ ਜਿਹੜੇ ਲੀਡਰ ਸਾਹਿਬਾਨ ਅੱਜ ਪਹੁੰਚੇ ਨੇ ਔਰ ਵਿਸ਼ੇਸ਼ ਤੌਰ ਤੇ ਅੱਜ ਸਾਡੇ ਦਰਮਿਆਨ ਲਾਇਨਸ ਕਲੱਬ ਇੰਟਰਨੈਸ਼ਨਲ ਦੇ ਪਾਸਟ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਡਾਕਟਰ ਨਰੇਸ਼ ਅਗਰਵਾਲ ਜੀ ਸਾਡੇ ਅੱਜ ਇਸ ਫੰਕਸ਼ਨ ਦੀ ਸ਼ੋਭਾ ਵਧਾਏ ਵਧਾ ਰਹੇ ਸਨ। ਉਹਨਾਂ ਦੇ ਨਾਲ ਹੀ ਸਾਡੇ ਤਮਾਮ ਜਿੰਨੀਆਂ ਵੀ ਬਟਾਲੇ ਦੀਆਂ ਸੋਸ਼ਲ ਆਰਗੇਨਾਈਜੇਸ਼ਨ, ਉਹਨਾਂ ਦੇ ਪ੍ਰੈਜ਼ੀਡੈਂਟ, ਉਹਨਾਂ ਦੇ ਸੈਕਟਰੀ ਵੀ ਅੱਜ ਪਹੁੰਚੇ ਨੇ ਔਰ ਪਾਰਟੀ ਦੀ ਰੀੜ੍ਹ ਦੀ ਹੱਡੀ ਸਾਡੇ ਸਾਰੇ ਵਰਕਰ ਵੀ ਅੱਜ ਪਹੁੰਚੇ ਹਨ, ਐਮਸੀ ਸਾਹਿਬਾਨ ਪਹੁੰਚੇ ਹਨ, ਸਾਡੇ ਬਲਾਕ ਪ੍ਰੈਜ਼ੀਡੈਂਟ ਪਹੁੰਚੇ ਹਨ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮਾਨਕ ਮਹਿਤਾ ਜੀ ਔਰ ਇਸ ਫੰਕਸ਼ਨ ਦੀ ਜਿਹੜੀ ਹੈ ਸ਼ੋਭਾ ਇਹਨਾਂ ਨੇ ਅੱਜ ਵਧਾਈ ਹੈ। ਸੋ ਅੱਜ ਸਾਡੇ ਜਿੱਥੇ ਦੇਸ਼ ਦੇ ਸ਼ਹੀਦਾਂ ਨੂੰ ਯਾਦ ਕਰਨ ਦਾ ਦਿਵਸ ਹੈ, ਉੱਥੇ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੂੰ ਵੀ ਅਸੀਂ ਨਮਨ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਵਾਸਤੇ ਸੰਵਿਧਾਨ ਲਿਖਿਆ ਔਰ ਦੇਸ਼ ਨੂੰ ਇੱਕ ਸਹੀ ਯੋਜਨਾਬੱਧ ਤਰੀਕੇ ਦੇ ਨਾਲ ਚਲਾਉਣ ਦਾ ਇੱਕ ਐਸਾ ਸਾਧਨ ਦੇਸ਼ ਨੂੰ ਦਿੱਤਾ, ਜਿਸ ਦੇ ਅੰਡਰ ਸਾਰੇ ਅੰਤਰਗਤ ਸਾਰੇ ਦੇਸ਼ ਦੇ ਵਿੱਚ ਉਹ ਸੰਵਿਧਾਨ ਦੇ ਤਹਿਤ ਹੀ ਸਾਰੇ ਕਾਨੂੰਨ ਦੇ ਅਨੁਸਾਰ ਦੁਨੀਆ ਜਿਹੜੀ ਹੈ, ਸਾਰੇ ਪ੍ਰਸ਼ਾਸਨ ਜਿਹੜਾ ਕੰਮ ਕਰ ਰਿਹਾ ਹੈ। ਸੋ ਅਸੀਂ ਅੱਜ ਉਹਨਾਂ ਸ਼ਹੀਦਾਂ ਨੂੰ ਨਮਨ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਦੇਸ਼ ਵਾਸਤੇ ਸ਼ਹੀਦੀ ਦੇ ਕੇ ਸਾਨੂੰ ਆਜ਼ਾਦੀ ਦਵਾਈ ਔਰ ਉਹਨਾਂ ਵੀ ਨੌਜਵਾਨਾਂ ਨੂੰ ਜਿਹੜੇ ਕਿ ਇਸ ਮੌਸਮ ਦੇ ਵਿੱਚ ਜਿੱਥੇ ਬਰਫਾਂ ਪੈ ਰਹੀਆਂ ਹਨ, ਉੱਥੇ ਸਾਡੇ ਵਾਸਤੇ ਅਸੀਂ ਚੈਨ ਦੀ ਨੀਂਦ ਸੁੱਤੇ ਹੋਏ ਹਾਂ ਤੇ ਉਹਨਾਂ ਦੀ ਬਦੌਲਤ ਜਿਹੜੀ ਸੋ ਰਹੇ ਹਾਂ, ਜਿਹੜੇ ਅੱਜ ਉਸ ਹਾਲਾਤਾਂ ਦੇ ਵਿੱਚ ਵੀ ਦੇਸ਼ ਦੀ ਸੁਰੱਖਿਆ ਵਾਸਤੇ ਲੱਗੇ ਹੋਏ ਹਨ ਔਰ ਸਭ ਨੂੰ ਨਮਨ ਕਰਨ ਦਾ ਦਿਵਸ ਹੈ। ਔਰ ਮੈਂ ਦੇਸ਼ ਵਾਸੀਆਂ ਨੂੰ ਇਹ ਕਹਿੰਦਾ ਹਾਂ ਕਿ ਤੁਸੀਂ ਉਹ ਸੰਵਿਧਾਨ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਕੇ ਆਪਣੇ ਬੱਚਿਆਂ ਨੂੰ ਅੱਛੀ ਸਿੱਖਿਆ ਪ੍ਰਦਾਨ ਕਰੋ। ਸੋ ਇਸ ਮੌਕੇ ਤੇ ਮੈਂ ਦੇਸ਼ ਵਾਸੀਆਂ ਨੂੰ, ਬਟਾਲਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ।
ਇਹ ਸਤੱਤਰਵਾਂ ਗਣਤੰਤਰ ਦਿਵਸ ਹੈ ਔਰ ਜਿੱਦਾਂ ਸਾਡੇ Improvement Trust ਦੇ ਚੇਅਰਮੈਨ ਯਸ਼ਪਾਲ ਜੀ ਨੇ ਦੱਸਿਆ, ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਔਰ ਅਸੀਂ ਇਸ ਦਿਹਾੜੇ ਨੂੰ ਆਪਣੇ ਆਪ ਨੂੰ ਇੱਕ ਦੁਬਾਰਾ ਸੰਕਲਪ ਕਰੀਏ ਕਿ ਇੱਕ ਨਵੇਂ ਸਹਿਯੋਗ ਦੇ ਨਾਲ ਆਤਮ ਨਿਰਭਰ ਹੋਣ ਦਾ ਅਸੀਂ ਕੋਸ਼ਿਸ਼ ਕਰੀਏ ਕਿ ਜਿੱਦਾਂ ਅਸੀਂ ਅੱਗੇ ਵਧ ਰਹੇ ਹਾਂ ਕਾਫੀ, ਅਸੀਂ ਹੋਰ ਅੱਗੇ ਵਧੀਏ। ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ ਔਰ ਖਾਸ ਤੌਰ ਤੇ ਆਪਣੇ ਬ੍ਰਦਰ ਔਰ ਐਮਐਲਏ ਨੂੰ ਅਮਨ ਸ਼ੇਰ ਸਿੰਘ ਕਲਸੀ ਨੂੰ ਬਹੁਤ ਵਧਾਈ ਦਿੰਦਾ। ਉਹ ਅੱਜ ਨਹੀਂ ਹੈਗੇ, ਉਹਨਾਂ ਨੂੰ ਜਾਣਾ ਪੈ ਗਿਆ। ਔਰ ਯਸ਼ਪਾਲ ਜੀ, ਤੁਹਾਨੂੰ ਔਰ ਮਾਨਿਕ, ਮੈਨੂੰ ਦੇਖਿਆ ਵੀ ਕਿਸ ਤਰ੍ਹਾਂ ਤੁਸੀਂ ਸਾਰਾ ਆਪਣਾ ਲੀਡ ਕਰ ਰਹੇ ਹੋ ਸਾਰੀ ਚੀਜ਼ਾਂ ਨੂੰ। ਬਹੁਤ ਬਹੁਤ ਵਧਾਈ ਤੁਹਾਨੂੰ, ਬਹੁਤ ਬਹੁਤ ਸ਼ੁਕਰੀਆ ਕਿ ਮੈਨੂੰ ਤੁਸੀਂ ਮੌਕਾ ਦਿੱਤਾ ਕਿ ਮੈਂ ਤੁਹਾਡੇ ਨਾਲ ਸ਼ਰੀਕ ਹੋ ਸਕਾਂ। ਧੰਨਵਾਦ।
ਸਭ ਤੋਂ ਪਹਿਲੇ ਆਪਦੇ ਚੈਨਲ ਰਾਹੀਂ ਮੈਂ ਸਾਰੇ ਬਟਾਲਾ ਵਾਸੀਆਂ, ਸਾਡੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਜਿੰਨੇ ਵੀ ਸਾਡੇ ਪੰਜਾਬੀ, ਸਾਡੇ ਭਾਰਤੀ, ਸਾਰਿਆਂ ਨੂੰ ਮੈਂ ਸਤੱਤਰਵੇਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਅੱਜ ਬਟਾਲਾ ਦੇ ਵਿੱਚ Improvement Trust ਦੇ ਦਫ਼ਤਰ ਦੇ ਵਿੱਚ ਅਸੀਂ ਪ੍ਰੋਗਰਾਮ ਕੀਤਾ, ਜਿਹਦੇ ਵਿੱਚ ਉਚੇਚਾ ਤੌਰ ਤੋਂ ਸਾਡੇ ਨਰੇਸ਼ ਅਗਰਵਾਲ ਜੀ, ਜਿਹੜੇ ਲਾਇਨਸ ਕਲੱਬ ਦੇ ਰੀੜ੍ਹ ਦੀ ਹੱਡੀ ਔਰ ਬਟਾਲੇ ਲਈ ਇਹਨਾਂ ਨੇ ਕਾਫੀ ਇਸ ਤਰ੍ਹਾਂ ਦੀ ਚੀਜ਼ਾਂ ਕੀਤੀਆਂ ਜੋ ਕਿ ਮੈਂ ਕਹਾਂਗਾ ਕਿ ਸ਼ਲਾਘਾਯੋਗ ਕਰੀਏ ਤਾਂ ਉਹ ਵੀ ਘੱਟ ਹੈ, ਕਿਉਂਕਿ ਅਕਸਰ ਇੱਕ ਬਟਾਲੇ ਸ਼ਹਿਰ ਤੋਂ ਨਿਕਲ ਕੇ ਇੰਟਰਨੈਸ਼ਨਲ, ਨੈਸ਼ਨਲ ਦੇ ਵਿੱਚ ਆਪਣਾ ਨਾਮ ਸਥਾਪਿਤ ਕਰਨਾ ਔਰ ਉੱਥੇ ਜਾ ਕੇ ਬਟਾਲੇ ਸ਼ਹਿਰ ਨੂੰ ਦੀ ਨੁਹਾਰ ਨੂੰ ਉੱਥੇ ਦਰਸਾਉਣਾ, ਇਹ ਬਹੁਤ ਵੱਡੀ ਗੱਲ ਹੈ। ਸੋ ਇਹਨਾਂ ਦਾ ਆਪਾਂ ਜਿੰਨੇ ਵੀ ਗੱਲਾਂ 'ਚ ਧੰਨਵਾਦ ਕਰੀਏ, ਉਹ ਬਹੁਤ ਥੋੜ੍ਹਾ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਉਹ ਸ਼ਾਮਿਲ ਹੋ ਕੇ ਇਸ ਪ੍ਰੋਗਰਾਮ ਦੀ ਸ਼ਾਨ ਵਧਾਈ ਹੈ। ਔਰ ਯਸ਼ਪਾਲ ਚੌਹਾਨ ਜੀ ਸਾਡੇ Improvement Trust ਦੇ ਚੇਅਰਮੈਨ, ਇਹ ਵੀ ਸਮਾਜ ਸੇਵੀ ਵੀ ਹੈ ਹੀ ਹੈ ਨੇ ਔਰ ਪਲੱਸ ਜਦੋਂ ਦਾ ਪਾਰਟੀ ਨੇ ਇਹਨਾਂ ਨੂੰ ਤਾਜ ਬਖਸ਼ਿਆ, ਉਸ ਤੋਂ ਬਾਅਦ ਇਹਨਾਂ ਨੇ ਅਟੂਟ ਮਿਹਨਤ ਕਰਕੇ ਸਾਡੇ ਬਟਾਲੇ ਸ਼ਹਿਰ ਨੂੰ ਜਿੱਥੇ ਵੀ ਜੋ ਕਮੀ ਹੈ ਉਹ ਪੂਰੀਆਂ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਸਾਰੀ ਪਾਰਟੀ ਅੱਜ ਇੱਥੇ ਪਹੁੰਚੀ ਹੈ, ਸਾਡੇ ਬਲਾਕ ਪ੍ਰਧਾਨ, ਸਾਡੇ ਪ੍ਰੈਜ਼ੀਡੈਂਟ ਸਾਹਿਬ, ਸਾਡੇ ਪੱਤਰਕਾਰ ਸਾਹਿਬਾਨ, ਸਾਰਿਆਂ ਦਾ ਧੰਨਵਾਦ ਕਰਦਾ। ਔਰ ਮੈਂ ਬਟਾਲਾ ਵਾਸੀਆਂ ਨੂੰ ਇੱਕ ਚੀਜ਼ ਦੀ ਬੇਨਤੀ ਕਰਦਾ ਕਿ ਜਿਹੜਾ ਅੱਜ ਦਾ ਦਿਨ ਹੈ, ਸਾਡੇ ਸ਼ਹਾਦਤ ਦਾ ਵੀ ਦਿਨ ਹੈ ਔਰ ਸਾਡੇ ਮਾਣ ਦਾ ਵੀ ਦਿਨ ਹੈ। ਸੋ ਇਸ ਦਿਨ ਨੂੰ ਭਰ- ਭਰਪੂਰ ਯਾਦ ਕਰਕੇ ਹਰ ਜਗ੍ਹਾ ਜਿੱਥੇ ਵੀ ਝੰਡਾ ਲਹਿਰਾਉਣ ਦੀ ਰਸਮ ਹੁੰਦੀ ਹੈ, ਉੱਥੇ ਜਾਇਆ ਜ਼ਰੂਰ ਕਰੋ, ਕਿਉਂਕਿ ਇਹ ਸਾਡੇ ਦੇਸ਼ ਦਾ ਪ੍ਰੋਗਰਾਮ ਹੈ, ਸਾਡੀ ਮਾਂ ਦਾ ਪ੍ਰੋਗਰਾਮ, ਸਾਡੀ ਆਪਣੀ ਪਾਰਟੀ ਦਾ ਪ੍ਰੋਗਰਾਮ। ਧੰਨਵਾਦ।
ਅੱਜ ਸਤੱਤਰਵਾਂ ਰਿਪਬਲਿਕ ਡੇ ਦੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਅੱਜ Improvement Trust ਦੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ, ਜਿਨ੍ਹਾਂ ਨੇ ਫਲੈਗ ਸੈਰੇਮਨੀ ਕੀਤੀ ਹੈ, ਉਹਦੇ ਵਿੱਚ ਸਾਡੇ ਵਿਸ਼ੇਸ਼ ਮਹਿਮਾਨ ਡਾਕਟਰ ਨਰੇਸ਼ ਅਗਰਵਾਲ ਜੀ, ਇੰਟਰਨੈਸ਼ਨਲ ਪ੍ਰੈਜ਼ੀਡੈਂਟ ਦੋ ਹਜ਼ਾਰ ਸਤਾਰਾਂ ਅਠਾਰਾਂ, ਨਾਲ ਲਾਇਨਸ ਕਲੱਬ ਦੇ ਸਾਰੇ ਕਲੱਬਾਂ ਦੇ ਪ੍ਰਧਾਨ, ਆਮ ਆਦਮੀ ਪਾਰਟੀ ਦੇ ਸਾਰੇ ਅਹੁਦੇਦਾਰ, ਬਲਾਕ ਪ੍ਰਧਾਨ, ਮਾਰਕੀਟ ਕਮੇਟੀ ਦੇ ਚੇਅਰਮੈਨ ਮਾਨਿਕ ਮਹਿਤਾ ਜੀ, ਸਾਰਿਆਂ ਨੇ ਸ਼ਿਰਕਤ ਕੀਤੀ। ਮੈਂ ਸਮਝਦਾ ਕਿ ਸਾਨੂੰ ਰਿਪਬਲਿਕ ਡੇ ਤੇ ਸਾਰੇ ਜਣੇ ਜਿੱਦਾਂ ਸੰਵਿਧਾਨ ਨੂੰ ਓਬੇ ਕਰਨਾ ਚਾਹੀਦਾ ਹੈ ਤੇ ਅ, ਸਾਰੇ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਦੇਸ਼ ਦੇ ਵਿੱਚ ਸਾਰੇ ਮਿਲ ਜੁਲ ਕੇ ਹੀ ਕੰਮ ਕਰੀਏ। ਧੰਨਵਾਦ ਜੀ।
ਅੱਜ ਸਤੱਤਰਵਾਂ ਗਣਤੰਤਰ ਦਿਵਸ ਦੇ ਉੱਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਬਟਾਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਅੱਜ Improvement Trust ਦੇ ਅ, ਦੇ ਆਫਿਸ ਦੇ ਵਿੱਚ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ ਵੱਲੋਂ ਜੋ ਇੱਥੇ ਫਲੈਗ ਸੈਰਾਮਨੀ ਕੀਤੀ ਗਈ ਆ, ਉਹਦੇ ਵਿੱਚ ਬਹੁਤ ਵਧੀਆ ਦੇਸ਼ ਭਗਤੀ ਦੇ ਪ੍ਰੋਗਰਾਮਾਂ ਦੇ ਤਹਿਤ ਜਿਹੜਾ ਇੱਕ ਕੀਤਾ ਗਿਆ, ਬਹੁਤ ਅੱਛਾ ਇੱਕ ਉਪਰਾਲਾ, ਜਿਹੜਾ ਕਿ ਸਾਡੇ ਦੇਸ਼ ਭਗਤੀ ਦੀ ਭਾਵਨਾ ਸਾਡੇ ਮਨ ਦੇ ਵਿੱਚ ਜਾਗਰਤ ਕਰਦਾ ਤੇ ਵੱਧ ਤੋਂ ਵੱਧ ਅਸੀਂ ਜਿਸ ਤਰ੍ਹਾਂ ਸਾਡੇ ਸ਼ਹੀਦਾਂ ਨੇ ਬਹੁਤ ਬਹੁਤ ਸ਼ਹੀਦੀਆਂ ਦੇ ਕੇ ਇਸ ਗਣਤੰਤਰ ਦਿਵਸ ਨੂੰ ਆਜ਼ਾਦੀ ਪ੍ਰਾਪਤ ਕੀਤੀ ਔਰ ਉਸ ਤੋਂ ਬਾਅਦ ਗਣਤੰਤਰ ਦਿਵਸ ਜਿਹੜਾ ਸਥਾਪਿਤ ਹੋਇਆ ਉੱਨੀ ਸੌ ਪੰਜਾਹ ਦੇ ਵਿੱਚ, ਉਹਨੂੰ ਉਸੇ ਤਰ੍ਹਾਂ ਬਹਾਲ ਰੱਖੀਏ ਔਰ ਵੱਧ ਤੋਂ ਵੱਧ ਦੇਸ਼ ਭਗਤੀ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ। ਜੈ ਭਾਰਤ।